ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Virasat TV Live ਅਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਭਾਈ ਅੰਮ੍ਰਿਤਪਾਲ ਸਿੰਘ ਦੇ ਜੋ ਚੋਣ ਪ੍ਰਚਾਰ ਹੈ ਉਸ ਦੇ ਪੰਜਵੇਂ ਦਿਨ ਦੀ ਵੀਡੀਓ ਲੈ ਕੇ ਆਏ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਜਾ ਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਦੇ ਹਨ ਅਤੇ ਸੰਗਤਾਂ ਵੱਲੋਂ ਉਹਨਾਂ ਦਾ ਵੱਧ ਚੜ੍ਹ ਕੇ ਸਵਾਗਤ ਕੀਤਾ ਜਾਂਦਾ ਹੈ। ਅਤੇ ਤੁਸੀਂ ਕੀ ਸੋਚਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਚੋਣਾਂ ਦੇ ਵਿੱਚ ਜਿੱਤਣਗੇ ਜਾਂ ਕਿ ਹਾਰਨਗੇ? ਉਹ ਵੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਦੱਸਿਓ। ਤੇ ਜਿਹੜੇ ਜਿਹੜੇ ਦੋਸਤ Virasat TV Live YouTube channel ਤੇ ਨਵੇਂ ਹਨ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ। ਹੁਣ ਤੁਹਾਨੂੰ ਲੈ ਚੱਲਦੇ ਹਾਂ ਪੂਰੀ ਵੀਡੀਓ ਦੇ ਵੱਲ।
ਇੱਧਰ ਦਰਬਾਰ।
ਬੋਲੇ ਸੋ ਲਗਭਗ ਪੰਜਾਬ ਦੇ ਕੱਲੇ ਕੱਲੇ ਬੱਚੇ ਨੂੰ ਪਤਾ ਕਿ ਆਪਾਂ ਹੈ ਨਾ ਕਿਉਂ ਆਏ ਆ। ਤੋ ਬੇਨਤੀ ਇਹੋ ਹੀ ਹੈ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਦੇ ਲਈ ਸਮਰਥਨ ਦੀ ਲਹਿਰ ਜਿਹੜੀ ਚੱਲ ਰਹੀ ਆ, ਉਹਦੀਆਂ ਬੇਨਤੀਆਂ ਕਰਨ ਲਈ ਅਸੀਂ ਸਾਰੀ ਸੰਗਤ ਤੋਂ ਆ ਰਹੇ ਆ। ਤੇ ਇੱਥੇ ਜਿੰਨੀ ਵੀ ਸੰਗਤ ਹੈ, ਕੈਪਟਨ ਸਾਹਿਬ ਆ, ਚਾਚਾ ਜੀ ਆ, ਹੋਰ ਵੀ ਕਿੱਦਾਂ ਤੋਂ ਚਾਚਾ ਜੀ ਹੈ ਨਾ, ਇਹ ਸਾਰੇ ਚੜ੍ਹਦੀ ਕਲਾ ਵਾਲੇ ਸਿੰਘ ਆ ਜਿਨ੍ਹਾਂ ਦਾ ਪਹਿਲਾਂ ਹੀ ਸਮਰਥਨ ਸੀ। ਬਸ ਇਹ ਆ ਵੀ ਹੁਣ ਮਿਲ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ।
ਜਿਹੜਾ ਟੱਪ ਮਾਰਨਾ ਉਹਨੂੰ ਘੱਟ ਮੁੜਦੀ ਜੇ ਤੇ ਪਰਵਾਹ ਕੋਈ ਨਹੀਂ। ਇੱਕ ਮਾਤਾ ਤੇ ਪਿਤਾ ਨੂੰ ਆਪਾਂ ਵਿਸ਼ਵਾਸ ਦਵਾਈਏ ਹੱਥ ਖੜੇ ਕਰਕੇ। ਭਾਈ ਵਾਲਿਓ, ਆਪਾਂ ਮੋਹਰੀ ਹੋਣਾ, ਖਡੂਰ ਸਾਹਿਬ ਹਲਕੇ ਵਾਲੇ ਨੇ ਮੋਹਰੀ ਹੋਣਾ। ਇੱਕ
ਇੱਧਰ ਦਰਬਾਰ।
ਬੋਲੇ ਸੋ ਲਗਭਗ ਪੰਜਾਬ ਦੇ ਕੱਲੇ ਕੱਲੇ ਬੱਚੇ ਨੂੰ ਪਤਾ ਕਿ ਆਪਾਂ ਹੈ ਨਾ ਕਿਉਂ ਆਏ ਆ। ਤੋ ਬੇਨਤੀ ਇਹੋ ਹੀ ਹੈ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਦੇ ਲਈ ਸਮਰਥਨ ਦੀ ਲਹਿਰ ਜਿਹੜੀ ਚੱਲ ਰਹੀ ਆ, ਉਹਦੀਆਂ ਬੇਨਤੀਆਂ ਕਰਨ ਲਈ ਅਸੀਂ ਸਾਰੀ ਸੰਗਤ ਤੋਂ ਆ ਰਹੇ ਆ। ਤੇ ਇੱਥੇ ਜਿੰਨੀ ਵੀ ਸੰਗਤ ਹੈ, ਕੈਪਟਨ ਸਾਹਿਬ ਆ, ਚਾਚਾ ਜੀ ਆ, ਹੋਰ ਵੀ ਕਿੱਦਾਂ ਤੋਂ ਚਾਚਾ ਜੀ ਹੈ ਨਾ, ਇਹ ਸਾਰੇ ਚੜ੍ਹਦੀ ਕਲਾ ਵਾਲੇ ਸਿੰਘ ਆ ਜਿਨ੍ਹਾਂ ਦਾ ਪਹਿਲਾਂ ਹੀ ਸਮਰਥਨ ਸੀ। ਬਸ ਇਹ ਆ ਵੀ ਹੁਣ ਮਿਲ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ।
ਜਿਹੜਾ ਟੱਪ ਮਾਰਨਾ ਉਹਨੂੰ ਘੱਟ ਮੁੜਦੀ ਜੇ ਤੇ ਪਰਵਾਹ ਕੋਈ ਨਹੀਂ। ਇੱਕ ਮਾਤਾ ਤੇ ਪਿਤਾ ਨੂੰ ਆਪਾਂ ਵਿਸ਼ਵਾਸ ਦਵਾਈਏ ਹੱਥ ਖੜੇ ਕਰਕੇ। ਭਾਈ ਵਾਲਿਓ, ਆਪਾਂ ਮੋਹਰੀ ਹੋਣਾ, ਖਡੂਰ ਸਾਹਿਬ ਹਲਕੇ ਵਾਲੇ ਨੇ ਮੋਹਰੀ ਹੋਣਾ। ਇੱਕ
ਇੱਧਰ ਦਰਬਾਰ।
ਬੋਲੇ ਸੋ ਲਗਭਗ ਪੰਜਾਬ ਦੇ ਇਕੱਲੇ ਇਕੱਲੇ ਬੱਚੇ ਨੂੰ ਪਤਾ ਕਿ ਆਪਾਂ ਹੈ ਨਾ ਕਿਉਂ ਆਏ ਆ। ਤੋ ਬੇਨਤੀ ਇਹੋ ਹੀ ਹੈ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਦੇ ਲਈ ਸਮਰਥਨ ਦੀ ਲਹਿਰ ਜਿਹੜੀ ਚੱਲ ਰਹੀ ਆ, ਉਹਦੀਆਂ ਬੇਨਤੀਆਂ ਕਰਨ ਲਈ ਅਸੀਂ ਸਾਰੀ ਸੰਗਤ ਕੋਲ ਆ ਰਹੇ ਆ। ਤੇ ਇੱਥੇ ਜਿੰਨੀ ਵੀ ਸੰਗਤ ਹੈ, ਕੈਪਟਨ ਸਾਹਿਬ ਆ, ਚਾਚਾ ਜੀ ਆ, ਹੋਰ ਵੀ ਕੱਦਾਂ ਤੋਂ ਚਾਚਾ ਜੀ ਹੈ ਨਾ, ਇਹ ਸਾਰੇ ਚੜ੍ਹਦੀ ਕਲਾ ਵਾਲੇ ਸਿੰਘ ਆ ਜਿਨ੍ਹਾਂ ਦਾ ਪਹਿਲਾਂ ਹੀ ਸਮਰਥਨ ਸੀ। ਬਸ ਇਹ ਆ ਵੀ ਹੁਣ ਮਿਲ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ।
ਜਿਹੜਾ ਟੱਪ ਮਾਰਨਾ ਉਹਨੂੰ ਘੱਟ ਮਿਲਦੀ ਜੇ, ਤੇ ਪਰਵਾਹ ਕੋਈ ਨਹੀਂ। ਇੱਕ ਮਾਤਾ ਤੇ ਪਿਤਾ ਨੂੰ ਆਪਾਂ ਵਿਸ਼ਵਾਸ ਦਵਾਈਏ, ਹੱਥ ਖੜੇ ਕਰਕੇ। ਭਾਈ ਵਾਲਿਓ, ਆਪਾਂ ਮੋਹਰੀ ਹੋਣਾ, ਖਡੂਰ ਸਾਹਿਬ ਹਲਕੇ ਵਾਲੇ ਨੇ ਮੋਹਰੀ ਹੋਣਾ। ਇੱਕ।
ਵੀ ਇਹ ਤਾਂ ਜੀ ਹਿੰਦੂਆਂ ਨੂੰ ਇਹਨਾਂ ਤੋਂ ਖਤਰਾ ਹੋ ਸਕਦਾ, ਇਹ ਤਾਂ ਭਾਈਚਾਰਕ ਸਾਂਝ ਤੋੜਨਗੇ, ਇਸ ਤਰ੍ਹਾਂ ਦਾ ਪ੍ਰੋਪੋਗੰਡਾ ਵੀ ਚੱਲ ਪਿਆ ਹੈ, ਪ੍ਰੋਪੋਗੰਡਾ ਚੱਲ ਪਿਆ, ਇਸ ਤਰ੍ਹਾਂ ਦੀਆਂ ਉਦਾਹਰਨਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ।
ਵੇਖੋ, ਇਦਾਂ ਦਾ ਕੋਈ ਗੱਲ ਨਹੀਂ ਹੈਗੀ। ਹਿੰਦੂਆਂ ਨੂੰ ਸਿੱਖਾਂ ਨਾਲੋਂ ਵੀ ਅੰਮ੍ਰਿਤਪਾਲ ਸਿੰਘ ਜ਼ਿਆਦਾ ਪਿਆਰ ਕਰਦਾ ਸੀ। ਜਦੋਂ ਨਸ਼ੇ ਛਡਾਉਂਦਾ ਸੀ, ਹਿੰਦੂਆਂ ਦੇ ਵੀ ਕਾਫੀ ਮੁੰਡੇ ਸੀ। ਇਹੋ ਜਿਹੀ ਕਿਸੇ ਦੇ ਮਨ 'ਚ ਕੋਈ ਭਾਵਨਾ ਨਹੀਂ ਹੋਣੀ ਚਾਹੀਦੀ ਕਿ ਸਾਨੂੰ ਕਿਸੇ ਵੀ ਹਿੰਦੂ, ਸਿੱਖ, ਜਿੰਨੀਆਂ ਵੀ ਜਾਤਾਂ ਸਾਰੀਆਂ ਹੀ ਇੱਕ ਹੀ ਧਰਮ, ਇੱਕ ਹੀ ਸਮਝਦੇ ਸਾਰਿਆਂ ਨੂੰ। ਇਹੋ ਜਿਹਾ ਕੋਈ ਵਿਤਕਰਾ ਨਹੀਂ ਹਿੰਦੂਆਂ ਨਾਲ ਕੀਤਾ ਜਾਊਗਾ, ਕਿਉਂਕਿ ਹਿੰਦੂ ਬਹੁਤ ਜ਼ਿਆਦਾ ਹਿੰਦੂਆਂ ਨਾਲ ਵੀ ਪਿਆਰ ਕਰਦੇ। ਇੱਥੋਂ ਹਿੰਦੂਆਂ ਦੇ ਕਾਫੀ ਮੁੰਡੇ ਸੀ ਜਿਹੜੇ ਵੀ ਮਤਲਬ ਨਸ਼ਾ ਛੱਡਣ ਆਏ ਹੋਏ ਸੀ। ਉਹ ਅਜੇ ਵੀ ਇੱਕ ਦੋ ਅੰਮ੍ਰਿਤਸਰ ਜੇਲ੍ਹ 'ਚ ਵੀ ਹੈਗੇ ਹਿੰਦੂਆਂ ਦੇ ਮੁੰਡੇ। ਏਦਾਂ ਦੀ ਕੋਈ ਗੱਲ ਨਹੀਂ।
ਮੁਕਾਬਲਾ ਕਿਸ ਨਾਲ?
ਜੀ ਕੀ ਫਤਿਹ। ਜਿੰਨੇ ਵੀ ਮੇਰੇ ਵੱਡੇ ਵੀਰ, ਬਜ਼ੁਰਗ, ਛੋਟੇ ਵੀਰ, ਭੈਣਾਂ ਇੱਥੇ ਬੈਠੀਆਂ, ਸਿਰਫ 2 ਮਿੰਟ ਮੈਂ ਬੇਨਤੀ ਕਰਨੀ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਧਿਆਨ ਨਾਲ ਆਪਦੇ ਫੋਨ ਫਾਨ ਛੱਡ ਕੇ ਮੇਰੀ 2 ਮਿੰਟ ਧਿਆਨ ਨਾਲ ਗੱਲ ਸੁਣ ਲਵੋ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਆ ਜਿਹੜੇ, ਉਹ ਸ੍ਰੀ ਖਡੂਰ ਸਾਹਿਬ ਤੋਂ ਆਜ਼ਾਦ ਇਲੈਕਸ਼ਨ ਲੜ ਰਹੇ ਨੇ। ਸੋ ਜਿਹੜੀ ਜਿਹੜੀ ਸੰਗਤ ਖਡੂਰ ਸਾਹਿਬ ਤੋਂ, ਖਡੂਰ ਸਾਹਿਬ ਦੇ ਹਲਕੇ ਤੋਂ ਆ, ਜਿਵੇਂ ਕਿ ਜੀਰਾ, ਮਖੂ, ਤਰਨਤਾਰਨ, ਜੰਡਿਆਲਾ, ਖੇਮਕਰਨ, ਇਹ ਜਿਹੜੇ ਹਲਕੇ ਖਡੂਰ ਸਾਹਿਬ ਦੇ ਵਿੱਚ ਆਉਂਦੇ ਆ। ਸੋ ਆਪ ਜੀ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਭੈਣੋ ਤੇ ਭਰਾਵੋ, ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ। ਉਹਨਾਂ ਨੇ ਜਿਹੜੀ ਖਾਲਸਾ ਵਹੀਰ ਚਲਾਈ ਸੀ, ਨੌਜਵਾਨੀ ਨੂੰ ਸਿੱਧੇ ਰਾਹ ਤੇ ਪਾਇਆ। ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਹੈ ਤੇ ਆਪਾਂ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਹੈ, ਤਾਂ ਜੋ ਸਿੱਖ ਪੰਥ ਆ ਜਿਹੜਾ ਇਹ ਸਹੀ ਰਾਹ ਤੇ ਚੱਲੇ। ਤੁਸੀਂ ਰੋਜ਼ ਹੀ ਵੇਖਦੇ ਹੋ ਕਿਵੇਂ ਆਪਣੀ ਨੌਜਵਾਨੀ ਦਾ ਘਾਣ ਹੋ ਰਿਹਾ ਹੈ। ਕੋਈ ਫਾਹਾ ਲੈ ਕੇ ਮਰੀ ਜਾਂਦਾ, ਕੋਈ ਚਿੱਟੇ ਨਾਲ ਮਰੀ ਜਾਂਦਾ। ਸੋ ਵੀਰੋ, ਆਪਣਾ ਇਤਿਹਾਸ ਪਛਾਣੋ। ਆਪਾਂ ਉਹ ਆ ਜਿਹਨੇ 1.25 ਲੱਖ ਨਾਲ ਇੱਕ ਲੜਾਇਆ ਸੀ। ਆਪਾਂ ਗੁਰੂ ਗੋਬਿੰਦ।